ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Sonu Sood ਦੀ, ਜਿਨ੍ਹਾਂ ਨੂੰ ਸਾਰੇ ਜਾਣਦੇ ਨੇ ਕਿ ਉਹ ਆਪਣੀ ਅਦਾਕਾਰੀ ਦੇ ਕਰਕੇ ਹਰ ਕਿਸੇ ਦੇ ਦਿਲਾਂ 'ਚ ਵੱਸਦੇ ਨੇ, ਪਰ ਆਪਣੀ ਇਨਸਾਨੀਅਤ ਦੇ ਨਾਲ ਉਹ ਹਰ ਇੱਕ ਵਰਗ ਨੂੰ ਜੋ ਹੈ ਪਸੰਦ ਨੇ, ਹਰ ਇੱਕ ਨੂੰ ਪਸੰਦ ਨੇ Sonu Sood ਦੇ। Sonu Sood ਦੇ ਬਾਰੇ ਤੁਹਾਨੂੰ ਦੱਸ ਦਿੰਦੇ ਕਿ ਬਹੁਤ ਸਾਰੇ ਅਵਾਰਡ ਸ਼ੋਜ਼ ਦੇ ਵਿੱਚ ਅਸੀਂ ਦੇਖਦੇ ਹਾਂ ਉਹਨਾਂ ਨੂੰ ਬੈਸਟ ਐਕਟਰ ਹੋਣ ਦਾ ਜਾਂ ਬੈਸਟ ਕਹਿ ਸਕਦੇ ਅਸੀਂ ਮੇਲ ਐਕਟਰ ਜਾਂ ਲੀਡ ਜਾਂ ਇੱਦਾਂ ਕਰਕੇ ਬਹੁਤ ਸਾਰੇ ਅਵਾਰਡ ਜਿਹੜੇ ਮਿਲੇ ਨੇ। ਲੇਕਿਨ ਇਸ ਵਾਰ ਮਿਸ ਵਰਲਡ 2025 ਦੇ ਵਿੱਚ ਉਹਨਾਂ ਨੂੰ ਬੈਸਟ Humanitarian Award ਦਿੱਤਾ ਗਿਆ ਹੈ, ਕਿਉਂਕਿ Sonu Sood ਦਾ ਅਸੀਂ ਹਮੇਸ਼ਾ ਦੇਖਦੇ ਹਾਂ ਕਿ ਉਹ ਜੋ ਨੇ ਕਿਸੇ ਦੀ ਵੀ ਹੈਲਪ ਕਰਨ ਦੇ ਲਈ ਮੈਦਾਨ ਦੇ ਵਿੱਚ ਉਤਰ ਆਉਂਦੇ ਨੇ। Sonu Sood ਨੂੰ ਚਾਹੇ ਕੋਈ ਟਵਿੱਟਰ ਤੇ ਟੈਗ ਕਰਦੇ ਜਾਂ ਕੋਈ ਵੀ ਇੰਸਟਾਗ੍ਰਾਮ ਤੇ ਉਹਨਾਂ ਨੂੰ ਮੈਸੇਜ ਪਹੁੰਚ ਜੇ ਜਾਂ ਫਿਰ ਪਰਸਨਲੀ ਉਹਨਾਂ ਨੂੰ ਅਪਰੋਚ ਕਰਕੇ ਕੋਈ ਹੈਲਪ ਮੰਗੇ, Sonu Sood ਡੈਫੀਨੇਟਲੀ ਉਹਨਾਂ ਦੀ ਹੈਲਪ ਕਰਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ Sonu Sood ਨੂੰ ਜੋ ਹੈ ਬੈਸਟ ਜੋ ਹੈ ਅਵਾਰਡ ਦਿੱਤਾ ਗਿਆ ਹਿਊਮੈਨਿਟੀ ਦਾ। ਸੋ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਅਕਸਰ ਹੈਲਪ ਕਰਦੇ ਨਜ਼ਰ ਆਉਂਦੇ ਨੇ, ਲੇਕਿਨ ਕੋਵਿਡ ਦੌਰ ਦੇ ਵਿੱਚ Sonu Sood ਨੇ ਜੋ ਮਦਦ ਕੀਤੀ, ਉਸ ਤੋਂ ਬਾਅਦ ਹਰ ਕਿਸੇ ਦੇ ਫੇਵਰੇਟ ਨੇ Sonu Sood ਔਰ ਰੱਬ ਦੀ ਤਰ੍ਹਾਂ ਲੋਕ ਪੂਜਦੇ ਨੇ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਸੀਗੀਆਂ ਕਿ Sonu Sood ਦੀਆਂ ਵਾਇਰਲ ਹੋ ਰਹੀਆਂ ਨੇ, ਕਿਸੇ ਦੇ ਘਰ ਜਾ ਕੇ ਮਦਦ ਕਰ ਰਹੇ ਨੇ ਜਾਂ ਫਿਰ ਕੋਈ ਵੀ ਕਿਤੇ ਪਾਣੀ ਦੀ ਸਮੱਸਿਆ ਹੋ ਜੇ, ਕਿਸੇ ਨੂੰ ਕੋਈ ਖਾਣ ਪੀਣ ਦੀ ਦਿੱਕਤ ਹੋਵੇ, ਕਿਸੇ ਦਾ ਘਰ ਟੁੱਟ ਰਿਹਾ ਹੋਵੇ, ਕਿਸੇ ਨੂੰ ਹਸਪਤਾਲ ਲਿਜਾਣਾ ਹੋਵੇ, ਕੋਈ ਬਿਮਾਰੀ ਦੇ ਨਾਲ ਜੂਝ ਰਿਹਾ ਹੋਵੇ, ਤੇ Sonu Sood ਉਹਨਾਂ ਦੀ ਮਦਦ ਕਰਦੇ ਨਜ਼ਰ ਆਉਂਦੇ ਨੇ। ਸੋ Sonu Sood ਨੂੰ ਬੈਸਟ ਹਿਊਮੈਨਿਟੀ ਦਾ ਅਵਾਰਡ ਜਿਹੜਾ ਉਹ ਦਿੱਤਾ ਗਿਆ ਹੈ 2025 ਦੇ ਵਿੱਚ। ਇਹ ਅਵਾਰਡ ਅਸੀਂ ਕਹਿ ਸਕਦੇ ਹਾਂ ਕਿ ਇੱਕ ਪ੍ਰਾਊਡ ਮੂਮੈਂਟ ਹੈ ਸਾਡੇ ਇੰਡੀਅਨਸ ਦੇ ਲਈ, ਕਿਉਂਕਿ ਐਦਾਂ ਦੇ ਲੋਕ ਜਿਹੜੇ ਨੇ ਬਹੁਤ ਘੱਟ ਸਾਨੂੰ ਦਿਖਦੇ ਨੇ, ਬਹੁਤ ਘੱਟ ਲੋਕ ਇੱਦਾਂ ਦੇ ਸਾਹਮਣੇ ਆਉਂਦੇ ਨੇ ਜਿਹੜੇ ਹਿਊਮੈਨਿਟੀ ਸ਼ੋਅ ਕਰਦੇ ਨੇ, ਜਿਨ੍ਹਾਂ ਦੇ ਇਨਸਾਨੀਅਤ ਹੋਣ ਦੇ ਨਾਤੇ ਲੋਕਾਂ ਦੀ ਮਦਦ ਕਰਦੇ ਨੇ। ਸੋ Sonu Sood ਨੂੰ ਬਹੁਤ ਸਾਰੀਆਂ ਮੁਬਾਰਕਾਂ ਔਰ ਪੰਜਾਬ ਦਾ ਔਰ ਇੰਡੀਆ ਦਾ ਮਾਣ ਨੇ Sonu Sood. ਤੇ ਤਸਵੀਰਾਂ ਜਿਹੜੀਆਂ ਨੇ ਉਹਨਾਂ ਨੇ ਸ਼ੇਅਰ ਕੀਤੀਆਂ ਨੇ। ਸੋ ਤੁਸੀਂ ਵੀ ਇਹਨਾਂ ਤਸਵੀਰਾਂ ਦੇ ਵੱਲ ਦੇਖੋ, ਕਿੰਨਾ ਮਾਣ ਮਹਿਸੂਸ ਹੁੰਦਾ ਹੈ ਕਿ Sonu Sood ਨੂੰ ਇੰਨਾ ਬੈਸਟ ਅਵਾਰਡ ਦਿੱਤਾ ਗਿਆ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ Bollywood ਦੇ ਵਿੱਚ ਆਪਣੀ ਬਹੁਤ ਸਾਰੀਆਂ ਫਿਲਮਾਂ ਕਰ ਚੁੱਕੇ ਨੇ ਔਰ ਕਰ ਵੀ ਰਹੇ ਨੇ ਔਰ ਆਪਣੀ ਅਦਾਕਾਰੀ ਦੇ ਨਾਲ ਹਰ ਕਿਸੇ ਦੇ ਦਿਲਾਂ 'ਚ ਘਰ ਕਰਦੇ ਨੇ ਔਰ ਉਹਨਾਂ ਦੀ ਅਦਾਕਾਰੀ ਨੂੰ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਕਿ ਇੱਕਦਮ ਨੈਚੁਰਲ ਔਰ Sonu Sood ਸਕਰੀਨ ਤੇ ਆ ਰਹੇ ਹੁੰਦੇ ਨੇ, ਐਂ ਲੱਗਦਾ ਸਾਡੇ ਨਾਲ ਕਨੈਕਟ ਕਰ ਰਹੇ ਨੇ, ਸਾਡੇ ਨਾਲ ਗੱਲ ਕਰ ਰਹੇ ਨੇ, ਤੇ ਬਹੁਤ ਵੱਡਾ ਫੈਕਟ ਹੈ ਇੱਕ। ਸੋ ਇਦਾਂ ਹੀ ਉਹ ਮੈਦਾਨ ਦੇ ਵਿੱਚ ਉਤਰ ਕੇ ਲੋਕਾਂ ਦੇ ਘਰਾਂ ਤੱਕ ਜਾ ਕੇ ਉਹਨਾਂ ਦੀ ਮਦਦ ਕਰਕੇ ਆਏ ਕੋਵਿਡ ਦੌਰ ਦੇ ਵਿੱਚ, ਔਰ ਅਦਰਵਾਈਜ਼ ਵੀ ਅਗਰ ਉਹਨਾਂ ਤੋਂ ਕੋਈ ਹੈਲਪ ਮੰਗੇ ਤਾਂ Sonu Sood ਹਮੇਸ਼ਾ ਅਵੇਲੇਬਲ ਹੁੰਦੇ ਨੇ, ਹਮੇਸ਼ਾ ਆਪਣਾ ਹੱਥ ਵਧਾਉਂਦੇ ਨੇ ਅੱਗੇ ਹੈਲਪ ਦੇ ਲਈ। ਸੋ ਤੁਸੀਂ ਇਸ ਦੇ ਬਾਰੇ ਕੀ ਕਹਿੰਦੇ ਹੋ, ਜ਼ਰੂਰ ਸਾਨੂੰ ਦੱਸਣਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Sonu Sood ਦੀ, ਜਿਨ੍ਹਾਂ ਨੂੰ ਸਾਰੇ ਜਾਣਦੇ ਨੇ ਕਿ ਉਹ ਆਪਣੀ ਅਦਾਕਾਰੀ ਦੇ ਕਰਕੇ ਹਰ ਕਿਸੇ ਦੇ ਦਿਲਾਂ 'ਚ ਵੱਸਦੇ ਨੇ, ਪਰ ਆਪਣੀ ਇਨਸਾਨੀਅਤ ਦੇ ਨਾਲ ਉਹ ਹਰ ਇੱਕ ਵਰਗ ਨੂੰ ਜੋ ਹੈ ਪਸੰਦ ਨੇ, ਹਰ ਇੱਕ ਨੂੰ ਪਸੰਦ ਨੇ Sonu Sood ਦੇ। Sonu Sood ਦੇ ਬਾਰੇ ਤੁਹਾਨੂੰ ਦੱਸ ਦਿੰਦੇ ਕਿ ਬਹੁਤ ਸਾਰੇ ਅਵਾਰਡ ਸ਼ੋਜ਼ ਦੇ ਵਿੱਚ ਅਸੀਂ ਦੇਖਦੇ ਹਾਂ ਉਹਨਾਂ ਨੂੰ ਬੈਸਟ ਐਕਟਰ ਹੋਣ ਦਾ ਜਾਂ ਬੈਸਟ ਕਹਿ ਸਕਦੇ ਅਸੀਂ ਮੇਲ ਐਕਟਰ ਜਾਂ ਲੀਡ ਜਾਂ ਇੱਦਾਂ ਕਰਕੇ ਬਹੁਤ ਸਾਰੇ ਅਵਾਰਡ ਜਿਹੜੇ ਮਿਲੇ ਨੇ। ਲੇਕਿਨ ਇਸ ਵਾਰ ਮਿਸ ਵਰਲਡ 2025 ਦੇ ਵਿੱਚ ਉਹਨਾਂ ਨੂੰ ਬੈਸਟ Humanitarian Award ਦਿੱਤਾ ਗਿਆ ਹੈ, ਕਿਉਂਕਿ Sonu Sood ਦਾ ਅਸੀਂ ਹਮੇਸ਼ਾ ਦੇਖਦੇ ਹਾਂ ਕਿ ਉਹ ਜੋ ਨੇ ਕਿਸੇ ਦੀ ਵੀ ਹੈਲਪ ਕਰਨ ਦੇ ਲਈ ਮੈਦਾਨ ਦੇ ਵਿੱਚ ਉਤਰ ਆਉਂਦੇ ਨੇ। Sonu Sood ਨੂੰ ਚਾਹੇ ਕੋਈ ਟਵਿੱਟਰ ਤੇ ਟੈਗ ਕਰਦੇ ਜਾਂ ਕੋਈ ਵੀ ਇੰਸਟਾਗ੍ਰਾਮ ਤੇ ਉਹਨਾਂ ਨੂੰ ਮੈਸੇਜ ਪਹੁੰਚ ਜੇ ਜਾਂ ਫਿਰ ਪਰਸਨਲੀ ਉਹਨਾਂ ਨੂੰ ਅਪਰੋਚ ਕਰਕੇ ਕੋਈ ਹੈਲਪ ਮੰਗੇ, Sonu Sood ਡੈਫੀਨੇਟਲੀ ਉਹਨਾਂ ਦੀ ਹੈਲਪ ਕਰਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ Sonu Sood ਨੂੰ ਜੋ ਹੈ ਬੈਸਟ ਜੋ ਹੈ ਅਵਾਰਡ ਦਿੱਤਾ ਗਿਆ ਹਿਊਮੈਨਿਟੀ ਦਾ। ਸੋ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਅਕਸਰ ਹੈਲਪ ਕਰਦੇ ਨਜ਼ਰ ਆਉਂਦੇ ਨੇ, ਲੇਕਿਨ ਕੋਵਿਡ ਦੌਰ ਦੇ ਵਿੱਚ Sonu Sood ਨੇ ਜੋ ਮਦਦ ਕੀਤੀ, ਉਸ ਤੋਂ ਬਾਅਦ ਹਰ ਕਿਸੇ ਦੇ ਫੇਵਰੇਟ ਨੇ Sonu Sood ਔਰ ਰੱਬ ਦੀ ਤਰ੍ਹਾਂ ਲੋਕ ਪੂਜਦੇ ਨੇ, ਕਿਉਂਕਿ ਬਹੁਤ ਸਾਰੀ ਵੀਡੀਓਜ਼ ਜਿਹੜੀਆਂ ਨੇ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਸੀਗੀਆਂ ਕਿ Sonu Sood ਦੀਆਂ ਵਾਇਰਲ ਹੋ ਰਹੀਆਂ ਨੇ, ਕਿਸੇ ਦੇ ਘਰ ਜਾ ਕੇ ਮਦਦ ਕਰ ਰਹੇ ਨੇ ਜਾਂ ਫਿਰ ਕੋਈ ਵੀ ਕਿਤੇ ਪਾਣੀ ਦੀ ਸਮੱਸਿਆ ਹੋ ਜੇ, ਕਿਸੇ ਨੂੰ ਕੋਈ ਖਾਣ ਪੀਣ ਦੀ ਦਿੱਕਤ ਹੋਵੇ, ਕਿਸੇ ਦਾ ਘਰ ਟੁੱਟ ਰਿਹਾ ਹੋਵੇ, ਕਿਸੇ ਨੂੰ ਹਸਪਤਾਲ ਲਿਜਾਣਾ ਹੋਵੇ, ਕੋਈ ਬਿਮਾਰੀ ਦੇ ਨਾਲ ਜੂਝ ਰਿਹਾ ਹੋਵੇ, ਤੇ Sonu Sood ਉਹਨਾਂ ਦੀ ਮਦਦ ਕਰਦੇ ਨਜ਼ਰ ਆਉਂਦੇ ਨੇ। ਸੋ Sonu Sood ਨੂੰ ਬੈਸਟ ਹਿਊਮੈਨਿਟੀ ਦਾ ਅਵਾਰਡ ਜਿਹੜਾ ਉਹ ਦਿੱਤਾ ਗਿਆ ਹੈ 2025 ਦੇ ਵਿੱਚ। ਇਹ ਅਵਾਰਡ ਅਸੀਂ ਕਹਿ ਸਕਦੇ ਹਾਂ ਕਿ ਇੱਕ ਪ੍ਰਾਊਡ ਮੋਮੈਂਟ ਹੈ ਸਾਡੇ ਇੰਡੀਅਨਸ ਦੇ ਲਈ, ਕਿਉਂਕਿ ਐਦਾਂ ਦੇ ਲੋਕ ਜਿਹੜੇ ਨੇ ਬਹੁਤ ਘੱਟ ਸਾਨੂੰ ਦਿਖਦੇ ਨੇ, ਬਹੁਤ ਘੱਟ ਲੋਕ ਇੱਦਾਂ ਦੇ ਸਾਹਮਣੇ ਆਉਂਦੇ ਨੇ ਜਿਹੜੇ ਹਿਊਮੈਨਿਟੀ ਸ਼ੋਅ ਕਰਦੇ ਨੇ, ਜਿਨ੍ਹਾਂ ਦੇ ਇਨਸਾਨੀਅਤ ਹੋਣ ਦੇ ਨਾਤੇ ਲੋਕਾਂ ਦੀ ਮਦਦ ਕਰਦੇ ਨੇ। ਸੋ Sonu Sood ਨੂੰ ਬਹੁਤ ਸਾਰੀਆਂ ਮੁਬਾਰਕਾਂ ਔਰ ਪੰਜਾਬ ਦਾ ਔਰ ਇੰਡੀਆ ਦਾ ਮਾਣ ਨੇ Sonu Sood, ਤੇ ਤਸਵੀਰਾਂ ਜਿਹੜੀਆਂ ਨੇ ਉਹਨਾਂ ਨੇ ਸ਼ੇਅਰ ਕੀਤੀਆਂ ਨੇ। ਸੋ ਤੁਸੀਂ ਵੀ ਇਹਨਾਂ ਤਸਵੀਰਾਂ ਦੇ ਵੱਲ ਦੇਖੋ, ਕਿੰਨਾ ਮਾਣ ਮਹਿਸੂਸ ਹੁੰਦਾ ਹੈ ਕਿ Sonu Sood ਨੂੰ ਇੰਨਾ ਬੈਸਟ ਅਵਾਰਡ ਦਿੱਤਾ ਗਿਆ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ Bollywood ਦੇ ਵਿੱਚ ਆਪਣੀ ਬਹੁਤ ਸਾਰੀਆਂ ਫਿਲਮਾਂ ਕਰ ਚੁੱਕੇ ਨੇ ਔਰ ਕਰ ਵੀ ਰਹੇ ਨੇ, ਔਰ ਆਪਣੀ ਅਦਾਕਾਰੀ ਦੇ ਨਾਲ ਹਰ ਕਿਸੇ ਦੇ ਦਿਲਾਂ 'ਚ ਘਰ ਕਰਦੇ ਨੇ, ਔਰ ਉਹਨਾਂ ਦੀ ਅਦਾਕਾਰੀ ਨੂੰ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਕਿ ਇੱਕਦਮ ਨੈਚੁਰਲ, ਔਰ Sonu Sood ਸਕਰੀਨ ਤੇ ਆ ਰਹੇ ਹੁੰਦੇ ਨੇ, ਐਂ ਲੱਗਦਾ ਸਾਡੇ ਨਾਲ ਕਨੈਕਟ ਕਰ ਰਹੇ ਨੇ, ਸਾਡੇ ਨਾਲ ਗੱਲ ਕਰ ਰਹੇ ਨੇ, ਤੇ ਬਹੁਤ ਵੱਡਾ ਫੈਕਟ ਹੈ ਇੱਕ। ਸੋ ਇਦਾਂ ਹੀ ਉਹ ਮੈਦਾਨ ਦੇ ਵਿੱਚ ਉਤਰ ਕੇ ਲੋਕਾਂ ਦੇ ਘਰਾਂ ਤੱਕ ਜਾ ਕੇ ਉਹਨਾਂ ਦੀ ਮਦਦ ਕਰਕੇ ਆਏ ਕੋਵਿਡ ਦੌਰ ਦੇ ਵਿੱਚ, ਔਰ ਅਦਰਵਾਈਜ਼ ਵੀ ਅਗਰ ਉਹਨਾਂ ਤੋਂ ਕੋਈ ਹੈਲਪ ਮੰਗੇ ਤਾਂ Sonu Sood ਹਮੇਸ਼ਾ ਅਵੇਲੇਬਲ ਹੁੰਦੇ ਨੇ, ਹਮੇਸ਼ਾ ਆਪਣਾ ਹੱਥ ਵਧਾਉਂਦੇ ਨੇ ਅੱਗੇ ਹੈਲਪ ਦੇ ਲਈ। ਸੋ ਤੁਸੀਂ ਇਸ ਦੇ ਬਾਰੇ ਕੀ ਕਹਿੰਦੇ ਹੋ, ਜ਼ਰੂਰ ਸਾਨੂੰ ਦੱਸਣਾ।